ਉਹ ਨਹੀਂ ਹੈਗੀ ਇੰਨੀ।
ਹਾਂਜੀ ਦੋਸਤੋ, ਮੈਂ Gurpyar Singh Bhullar, Bhullar dairy farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾਗਾ ਕਿ ਵੀਰ ਨਾਰਮਲ ਬੁੱਲਾਂ ਦੇ ਸੀਮਨ ਯੂਜ਼ ਕਰੋ, ਕਿਉਂਕਿ ਕਈ ਥਾਵਾਂ ਦੇ ਉੱਤੇ ਤੀਹ ਰੁਪਏ ਵਾਲਾ ਸੀਮਨ ਵੀ ਵੱਡੇ ਵੱਡੇ ਬੁੱਲਾਂ ਨੂੰ ਮਾਤ ਪਾ ਦਿੰਦਾ। ਜਿਵੇਂ ਕਿ ਲੋਕਾਂ ਨੇ ਕਈ ਪ੍ਰਕਾਰ ਦੇ ਬੋਲੇ ਨੇ ਕਿ ਐਮ ਇਕਵੰਜਾ, ਐਮ ਇਕਵੰਜਾ ਦੀ ਪੂਛ ਸਭ ਤੋਂ ਜ਼ਿਆਦਾ ਚਿੱਟੀ ਆਉਂਦੀ ਆ। ਤਾਂ ਅੱਜ ਤੁਹਾਨੂੰ ਅਸੀਂ ਬਾਈ ਡਾਕਟਰ ਨਿਰਮਲ ਦੇ ਘਰ ਤਿੰਨ ਬੱਚੇ ਐਮ ਇਕਵੰਜਾ ਦੇ ਦਿਖਾਵਾਂਗੇ, ਜੋ ਕਿ ਤਿੰਨੇ ਜੈਡ ਬਲੈਕ ਨੇ। ਤੇ ਇਹ ਤੁਹਾਡੀ ਜਾਣਕਾਰੀ ਬਾਈ ਨਿਰਮਲ ਨਾਲ ਵੀ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਤੁਸੀਂ ਸੀਮਨ ਖੁਦ ਸੀਆਰਬੀ ਚੋਂ ਜਾ ਕੇ ਲੈ ਕੇ ਆਏ ਸੀ?
ਹਾਂ ਬਾਈ, ਖੁਦ ਲੈ ਕੇ ਆਇਆ ਸੀ।
ਅੱਛਾ ਜੀ।
ਤੇ ਇਹਨਾਂ ਨੂੰ ਮਤਲਬ ਸਾਨੂੰ ਦੋ ਹਜ਼ਾਰ ਸਤਾਰਾਂ ਸਟਰਾ ਦਾ ਸਿੱਕੇ ਉੱਤੇ ਲਿਖਿਆ ਹੋਇਆ ਸੀ।
ਅੱਛਾ ਜੀ।
ਤੇ ਉੱਥੋਂ ਪੁਰਾਣਾ ਸੀਮਨ ਸਾਨੂੰ ਮਿਲਿਆ ਸੀ।
ਅੱਛਾ ਜੀ, ਇਹ ਤਿੰਨੇ
ਹਾਂ, ਤਿੰਨੇ ਐਮ ਇਕਵੰਜਾ ਦੀਆਂ ਨੇ ਜੀ।
ਤਿੰਨੇ ਇਹ ਮਾਂ ਇਹਨਾਂ ਦੀਆਂ ਤਿੰਨਾਂ ਦੀਆਂ ਅੱਡੋ ਅੱਡੀ ਨੇ ਜੀ?
ਮਾਵਾਂ ਅੱਡੋ ਅੱਡੀ ਨੇ।
ਇਹਦੀ ਮਾਂ ਦਾ ਮਿਲਕ ਰਿਕਾਰਡ ਕੀ ਆ ਵੀਰੇ?
ਇਹਦੀ ਮਾਂ ਦਾ ਜੀ ਸਾਡੇ ਕੋਲੇ ਤੀਜਾ ਚੌਥਾ ਸੂਆ ਹੈਗਾ ਲਗਭਗ।
ਅੱਛਾ ਜੀ।
ਸੋਲਾਂ ਕਿਲੋ ਆ ਕੰਡੇ ਤੇ।
ਅੱਛਾ ਜੀ, ਅੱਛਾ। ਤੇ ਆ ਜਿਹੜੀ ਦੂਸਰੇ ਦੂਸਰੇ ਨੰਬਰ ਤੇ ਆ ਵੀਰੇ?
ਦੇਖੋ, ਜਮਾ ਜੈਡ ਬਲੈਕ ਹੈ।
ਹਾਂ ਵੀਰੇ, ਆ ਦੇਖੋ, ਜੇ ਆਪਾਂ ਕੋਈ ਕੈਮਰੇ ਦੇ ਉੱਤੇ ਆਪਾਂ ਇਹ ਨਹੀਂ ਕਹਿ ਰਹੇ ਹੈਗੇ ਵੀ ਚਿੱਟੀ ਆ, ਤੁਹਾਨੂੰ ਤਿੰਨਾਂ ਦੇ ਦਿਖਾ ਰਹੇ ਆ, ਬਿਲਕੁਲ ਜੈਡ ਬਲੈਕ ਨੇ ਜੀ। ਆਹ ਦੇਖੋ ਜੀ। ਤੇ ਆ ਇਹ ਦੂਸਰੀ ਕੱਟੀ ਜੀ?
ਇਹ ਵੀ ਐਮ ਇਕਵੰਜਾ ਦੀ ਹੈ ਜੀ।
ਹੈ ਤਾਂ ਜੀ ਐਮ ਇਕਵੰਜਾ ਦੀ। ਇਹਦੀ ਮਾਂ ਦਾ ਮਿਲਕ ਰਿਕਾਰਡ?
ਇਹਦੀ ਮਾਂ ਦਾ ਐਤਕੀ ਦੂਜੇ ਸੂਏ ਸੋਲਾਂ ਕਿਲੋ ਹੈ ਜੀ।
ਹਾਂਜੀ ਹਾਂਜੀ। ਆ ਇੱਕ ਹੋਰ ਆ ਜੀ, ਇਹਦੇ ਮਾਤਰੀ ਇੱਕ ਇੰਚ ਪੂਛ ਚਿੱਟੀ ਆਈ ਹੈ ਜੀ। ਤੇ ਇਧਰਲੇ ਪਾਸੇ ਇੱਕ ਆ ਹੋਰ ਖੜੀ ਹੈ ਜੀ ਐਮ ਇਕਵੰਜਾ ਦੀ ਜੀ। ਇਹਨੂੰ ਤਾਂ ਅਸੀਂ ਉੱਪਰੋਂ ਵੀ ਦਿਖਾਉਣੇ ਆ ਤੇ ਥੱਲੋਂ ਵੀ ਬਿਲਕੁਲ ਦਿਖਾ ਰਹੇ ਆ, ਦੇਖੋ ਜੀ। ਤੇ ਇਸੇ ਤਰ੍ਹਾਂ ਬਾਈ ਜੀ, ਆਪਾਂ ਹਰ ਇੱਕ ਵੀਡੀਓ 'ਚ ਕਹਿੰਦੇ ਆ ਕਿ ਜਿਹੜਾ ਤੀਹ ਰੁਪਏ ਵਾਲਾ ਸੀਮਨ ਹੁੰਦਾ, ਉਹ ਵੀ ਕਿਤੇ ਨਾ ਕਿਤੇ ਆਪਣੀ ਕਰਾਮਾਤ ਕਰ ਜਾਂਦਾਗਾ। ਆਹ ਦੇਖੋ ਜੀ, ਆਪਾਂ ਆਪਣੀਆਂ ਵੀਡੀਓ ਲਗਾਤਾਰ ਤਿੰਨ ਚਾਰ ਪਾ ਚੁੱਕੇ ਹਾਂ, ਜਿਹਦੇ ਵਿੱਚ ਆਪਾਂ ਐਸ ਟੀ ਸੱਤ ਸੌ ਛੱਤੀ ਦਾ ਜ਼ਿਕਰ ਕਰਦੇ ਹਾਂ, ਜੋ ਕਿ ਸੀਆਰਬੀ ਦੇ ਵਿੱਚ ਜਾ ਕੇ ਅਠਤਾਲੀ ਨਵਾਸੀ ਬਣ ਗਿਆ ਸੀ। ਇਹ ਵੀ ਵੀਰ ਖੁਦ ਸੀਆਰਬੀ ਚੋਂ ਜਾ ਕੇ ਆਪਣੇ ਸੀਮਨ ਲੈ ਕੇ ਆਏ ਸੀ। ਇਹਦਾ ਕੱਦ ਕਾਠ ਤੇ ਸਿੰਗਾਂ ਦੀ ਬਣਾਵਟ, ਥਣ ਲੇਵੇ ਦੀ, ਉਹ ਵੀ ਦਿਖਾ ਰਹੇ ਆ ਅਸੀਂ। ਹਾਂਜੀ ਡਾਕਟਰ ਸਾਹਿਬ, ਇਹਦਾ ਮਿਲਕ ਰਿਕਾਰਡ ਕੀ ਰਿਹਾ ਇਹਦੀ ਮਾਂ ਦਾ?
ਇਹਦੀ ਮਾਂ ਦਾ ਸੋਲਾਂ ਕਿਲੋ ਹੈ ਜੀ ਇਹਦੀ ਮਾਂ ਦਾ।
ਅੱਛਾ ਜੀ।
ਉਹ ਮਤਲਬ ਤੀਜਾ ਚੌਥਾ ਸੂਏ ਤੱਕ ਸੋਲਾਂ ਤੱਕ ਹੀ ਹੈ ਜੀ ਇਹਦੀ ਮਾਂ।
ਠੀਕ ਹੈ ਜੀ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।